ਜਿਹੜੀ ਜੋਤ ਰਾਮ ਜੀ ਵਿੱਚ ਹੈ, ਉਹੀ ਗੁਰੂ ਨਾਨਕ ਸਾਹਿਬ ਵਿੱਚ ਹੈ। ਜਦੋਂ ਕਦੇ ਸ੍ਰੀ ਰਾਮ ਨੂੰ, ਸ੍ਰੀ ਕ੍ਰਿਸ਼ਨ ਨੂੰ ਮੰਦਾ ਚੰਗਾ ਬੋਲਦੇ ਜੇ ਤੇ ਕਿਉਂ ਭੁੱਲ ਜਾਂਦੇ ਜੇ ਵੀ ਚੀਟੀ ਤੇ ਕੁੰਚਰ ਅਸਥੂਲਾ, ਘਟ ਘਟ ਮਹਿ ਹਰਜੂ ਬਸੈ। ਜਿਹੜਾ ਗੁਰੂ ਨਾਨਕ ਚ ਹੈ, ਰਾਮ ਵਿੱਚ ਵੀ ਬੈਠਾ ਹੋਇਆ ਹੈ। ਔਰ ਰਾਮ ਜੀ ਨੂੰ ਜਿਹੜੀ ਗਾਲ ਕੱਢ ਰਹੇ ਜੇ, ਗੁਰੂ ਨਾਨਕ ਸਾਹਿਬ ਨੂੰ ਵੀ ਜਾ ਰਹੀ ਹੈ। ਹੁਣ ਇਹ ਨਾ ਕਹਿ ਦਿਓ ਵੀ ਬਾਬੇ ਨੂੰ ਪੰਡਤਾਂ ਨੇ ਪੈਸੇ ਦਿੱਤੇ ਹੋਣੇ। ਇਹ ਥੋੜੀ ਜਿਹੀ ਡੂੰਘਾਈ 'ਚ ਜਾ ਕੇ ਸੋਚਿਆ ਕਰੋ। ਮਾੜੀ ਜਿਹੀ ਗੱਲ ਕਰ ਦੋ ਨਾ ਸਾਂਝੀ ਵਾਲਤਾ ਦੀ, ਆਖਣਗੇ ਜੀ ਏਜੰਸੀਆਂ ਦਾ ਬੰਦਾ ਹੋਣਾ ਹੈ। ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਦੇ ਮੰਦਰ ਵਿੱਚ ਗਏ। ਜੇ ਕਦੇ ਅੱਜ ਕੱਲ ਦੇ ਜਾਗਰੂਕ ਸਿੱਖ ਹੁੰਦੇ, ਇਹਨਾਂ ਕਹਿਣਾ ਬਾਬਾ ਨਾਨਕ ਵੀ ਏਜੰਸੀਆਂ ਦਾ ਬੰਦਾ ਲੱਗਦਾ ਹੈ। ਰੱਬ ਹੀ ਰਾਖਾ ਹੈ ਸਾਡੀ ਸੋਚ ਦਾ। ਗੁਰੂ ਸਾਹਿਬ ਇੱਥੇ ਕੋਈ ਸਨਾਤਨ ਹਿੰਦੂ ਧਰਮ ਦੇ ਦੇਵਤਿਆਂ ਤੇ ਚੋਟ ਨਹੀਂ ਕਰ ਰਹੇ ਵੀ ਕ੍ਰਿਸ਼ਨ ਜੀ ਮਾੜੇ ਨੇ, ਰਾਮ ਜੀ ਮਾੜੇ ਨੇ। ਅੰਧਕਾਰ ਵੱਧ ਗਿਆ, ਰਾਮ ਜੀ ਆਏ ਨੇ ਚੌਦਾਂ ਕਲਾਂ ਲੈ ਕੇ। ਅੰਧਕਾਰ ਹੋਰ ਵੱਧ ਗਿਆ, ਅੰਧੇਰਾ ਹੋਰ ਵੱਧ ਗਿਆ ਤੇ ਕ੍ਰਿਸ਼ਨ ਜੀ ਸੋਲਾਂ ਕਲਾਂ ਲੈ ਕੇ ਆ ਗਏ ਤੇ ਅੰਧਕਾਰ ਗੂੜ੍ਹ ਹੋ ਗਿਆ। ਬਾਬਾ ਨਾਨਕ ਸੰਪੂਰਨ ਕਲਾਂ ਲੈ ਕੇ ਆ ਗਏ। ਤੇ ਫਿਰ ਤੁਸੀਂ ਉਹਦੇ ਇੱਕ ਰੂਪ ਨੂੰ ਮੰਦਾ ਬੋਲ ਰਹੇ ਜੇ, ਦੂਜੇ ਨੂੰ ਚੰਗਾ ਬੋਲ ਰਹੇ ਜੇ, ਇਹ ਗਾਲ ਤੇ ਰੱਬ ਨੂੰ ਜਾ ਰਹੀ ਹੈ। ਠੀਕ ਹੈ, ਆਪਣਿਆਂ ਦੀ ਵਡਿਆਈ ਕਰੋ, ਪਰ ਦੂਸਰਿਆਂ ਨੂੰ ਭੰਡੋ ਨਾ।